ਆਪਣੇ ਕਾਲਜ ਦੇ ਵਿੱਚ ਗੁਰਦੀਪ ਸਰ ਦੇ ਅਗਵਾਈ ਦੇ ਵਿੱਚ ਇੱਕ ਕੈਂਪ ਲਾਇਆ ਗਿਆ ਸੀ ਔਰ ਉਸ ਕੈਂਪ ਦੇ ਵਿੱਚ ਸਾਡੇ ਸਿਟੀ Abohar ਦੇ ਇੰਸਪੈਕਟਰ ਪਰਮਜੀਤ ਕੰਬੋਜ ਜੀ ਪਹੁੰਚੇ ਆ ਔਰ ਨਾਲ ਹੀ ਉਹਨਾਂ ਨੂੰ ਲਿਆਉਣ ਦੇ ਵਿੱਚ ਗਗਨ ਚੁੱਘ ਜੀ, ਜਿਹੜੇ ਕਿ Abohar ਦੇ ਉੱਘੇ ਸਮਾਜ ਸੇਵੀ ਆ, ਉਹਨਾਂ ਦਾ ਵੀ ਯੋਗਦਾਨ ਸੀਗਾ। ਸਰ ਦਾ ਔਰ ਚੁੱਘ ਸਾਹਿਬ ਦਾ ਕਾਲਜ ਦੇ ਵਿੱਚ ਪਹੁੰਚਣ ਤੇ ਅਸੀਂ ਹਾਰਦਿਕ ਅਭਿਨੰਦਨ ਕਰਦੇ ਹਾਂ। ਸ਼ਾਰਟ ਟਾਈਮ ਤੇ ਆਏ ਆ, ਜਿਵੇਂ ਕਿ ਸਰ ਨੇ ਦੱਸਿਆ ਸੀਗਾ ਕਿ ਆਪਣਾ ਕੀਮਤੀ ਸਮਾਂ ਛੱਡ ਕੇ ਥਾਣੇ 'ਚੋਂ ਆਏ ਆ। ਘੱਟੋ ਘੱਟ ਪੰਜਾਹ ਸੱਠ ਬੰਦੇ ਇਹਨਾਂ ਦੀ ਉੱਥੇ ਵੇਟ ਕਰ ਰਹੇ ਆ। ਸਰ ਕੋਲ ਜ਼ਿਆਦਾ ਸਮਾਂ ਨਹੀਂ ਸੀ, ਜਿੰਨਾ ਵੀ ਸਰ ਨੇ ਸਮਾਂ ਕੱਢਿਆ, ਕਾਲਜ ਦੇ ਪੂਰੇ ਸਟਾਫ ਦੇ ਵੱਲੋਂ, ਵਿਦਿਆਰਥੀਆਂ ਦੇ ਵੱਲੋਂ ਅਸੀਂ ਸਰ ਨੂੰ ਜੀ ਆਇਆਂ ਕਹਿੰਦੇ ਹਾਂ। Thank you very
ਬੰਦੇ ਨੂੰ ਇਹ ਹੁੰਦਾ ਵੀ ਸ਼ਾਇਦ ਮੈਂ ਨਹੀਂ ਕੁਝ ਕਰ ਸਕਦਾ, ਪਰ ਹਰੇਕ ਬੰਦਾ ਕਿਸੇ ਨਾ ਕਿਸੇ ਤੋਂ ਮੋਟੀਵੇਟ ਹੋ ਕੇ ਉਸ ਮੁਕਾਮ ਤੇ ਪਹੁੰਚ ਸਕਦਾ ਜਿਹੜਾ ਤੁਸੀਂ ਨਾ ਟੀਵੀ 'ਚ ਦੇਖਦੇ ਹੋ। ਜਿੱਦਾਂ ਆਪਾਂ ਹੁਣ ਸ਼ੁਭਮਨ ਗਿੱਲ ਨੂੰ ਲੈ ਲਈਏ, ਆਪਣੇ ਏਰੀਏ ਦਾ ਹੀ ਹੈ, ਜੈਮਲ ਵਾਲਾ ਪਿੰਡ ਜਲਾਲਾਬਾਦ ਦੇ, ਉਸ ਉਹਦੇ ਅਗਲਾ ਪਿੰਡ ਸ਼ਰਾਬ 'ਚ ਸਭ ਤੋਂ ਮਸ਼ਹੂਰ ਪਿੰਡ ਸੀ ਪੂਰੇ ਪੰਜਾਬ 'ਚ, ਤੇ ਉਹ ਉਸ ਪਿੰਡ ਤੋਂ ਨਿਕਲ ਕੇ ਅੱਜ ਇੰਡੀਆ ਟੀਮ ਦਾ ਕੈਪਟਨ ਬਣਿਆ। ਸੋ ਬੰਦਾ ਕਰ ਸਭ ਕੁਝ ਸਕਦਾ। ਜਿੱਦਾਂ ਮੈਂ ਜਦੋਂ ਭਰਤੀ ਹੋਇਆ ਸੀ ਤਾਂ ਸਿਰਫ ਪੰਤਾਲੀ ਪੋਸਟਾਂ ਸੀ ਪੂਰੇ ਪੰਜਾਬ ਦੀਆਂ, ਤੇ ਮੈਨੂੰ ਕਿਸੇ ਨੇ ਕਹਿਤਾ, ਕਹਿੰਦਾ ਯਾਰ ਇੱਕ ਸੌ ਸਤਾਰਾਂ ਤਾਂ ਵਿਧਾਨ ਸਭਾ ਹਲਕੇ ਹੀ ਨੇ ਤੇ ਪੋਸਟਾਂ ਪੰਤਾਲੀ ਨੇ। ਮੈਂ ਆਪਾਂ ਨੂੰ ਤਾਂ ਇੱਕ ਹੀ ਚਾਹੀਦੀ ਹੈ, ਤੇ ਜੇ ਆਪਾਂ ਇਸ ਲਗਨ ਨਾਲ ਚੱਲਾਂਗੇ ਵੀ ਇੱਕ ਹੀ ਚਾਹੀਦੀ ਹੈ, ਫਿਰ ਮਿਲ ਜੂਗਾ। ਤੇ ਕੋਈ ਇਹ ਸੋਚੇ ਵੀ ਮੈਂ ਗਰੀਬ ਘਰ ਤੋਂ ਆ ਜਾਂ ਮੇਰੇ ਕੋਲ ਓਪਰਚੁਨਿਟੀਜ਼ ਘੱਟ ਨੇ, ਜਿਹੜਾ ਇੱਥੇ ਆ ਕੇ ਪੜ੍ਹ ਰਹੇ ਜੇ ਨਾ, ਇਹ ਬਹੁਤ ਵੱਡੀ ਓਪਰਚੁਨਿਟੀ ਹੈ। ਪਤਾ ਨਹੀਂ ਮਾਂ ਪਿਓ ਕਿਹਨੂੰ ਕਿਵੇਂ ਕਿਵੇਂ ਭੇਜਦਾ ਹੋਊਗਾ, ਇਹ ਤਾਂ ਆਪਦੇ ਘਰ ਵੱਲ ਵੇਖਣਾ ਚਾਹੀਦਾ ਪਹਿਲਾਂ। ਇੱਥੇ ਆ ਗਏ ਜੇ, ਪੜ੍ਹ ਰਹੇ ਜੇ, ਇਹ ਬਹੁਤ ਵੱਡੀ ਗੱਲ ਹੈ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਪਰਮਾਤਮਾ ਕਰੇ ਤੁਸੀਂ ਵੀ ਆਪਦੇ ਜੋ ਵੀ ਤੁਹਾਡੇ ਸੁਪਨੇ ਨੇ ਉਹਦੇ 'ਚ ਕਾਮਯਾਬ ਹੋ। ਜੇ ਕਿਸੇ ਦਾ ਨੌਕਰੀ ਦਾ ਸੁਪਨਾ ਤਾਂ ਨੌਕਰੀ ਮਿਲੇ, ਜੇ ਕਿਸੇ ਨੇ ਕੋਈ ਫਿਲਮ ਸਟਾਰ ਬਣਨਾ, ਕ੍ਰਿਕਟਰ ਬਣਨਾ ਜਾਂ ਕੁਝ ਹੋਰ ਬਣਨਾ। ਹੋਰ ਜੇ ਤੁਹਾਡੇ ਵੱਲੋਂ ਕੋਈ ਗੱਲਬਾਤ ਆ ਤਾਂ ਮੈਥੋਂ ਪੁੱਛ ਸਕਦੇ ਹੋ, ਜਿੰਨੇ ਕੁ ਲਾਇਕ ਮੈਂ ਹੈਗਾ ਮੈਂ ਤੁਹਾਨੂੰ ਦੱਸੂਗਾ। ਜ਼ਿੰਦਗੀ 'ਚ ਨਾ ਹਰ ਦਿਨ ਕੋਈ ਨਾ ਕੋਈ ਚੈਲੰਜ ਹੁੰਦਾ, ਡੇਲੀ ਹੁੰਦਾ। ਮੈਂ ਹੁਣ ਥਾਣੇ ਤੋਂ ਉੱਠ ਕੇ ਆਇਆ, ਤਕਰੀਬਨ ਪੰਜਾਹ ਜਣੇ ਉੱਥੇ ਮੇਰਾ ਵੱਖੋ ਵੱਖ ਚੈ ਕੰਮ ਵਾਸਤੇ ਆਏ ਸੀ। ਹਰ ਰੋਜ਼ ਹੀ ਕੋਈ ਨਾ ਕੋਈ ਚੈਲੰਜ ਹੁੰਦਾ। ਗੱਲ ਉਹੀ ਹੈ, ਚੈਲੰਜ ਦੇ ਵਿੱਚ ਜਦੋਂ ਤੁਹਾਡੇ ਕੋਈ ਮੁਸ਼ਕਲ ਆਉਂਦੀ, ਉਹਦੇ ਵਿੱਚ ਵੜ ਜਾਓਗੇ ਨਾ, ਆਪਣੇ ਆਪ ਹੱਲ ਹੋ ਜਾਣੀ ਹੈ। ਜਿੱਡੀ ਮਰਜ਼ੀ ਮੁਸ਼ਕਿਲ ਹੋਵੇ, ਪਹਿਲੇ ਦਿਨ ਆਪਾਂ ਕੋਈ ਕੰਮ ਕਰਾਂਗੇ ਨਾ, ਆਪਾਂ ਨੂੰ ਲੱਗੂਗਾ ਟਫ ਹੈ। ਜਦੋਂ ਇੱਕ ਹਫਤਾ ਕਰ ਲਾਂਗੇ, ਉਹ ਥੋੜ੍ਹਾ ਜਿਹਾ ਈਜ਼ਲੀ ਹੋ ਜਾਊਗਾ। ਹਫਤਾ ਲੰਘ ਗਿਆ, ਬਸ ਓਕੇ ਹੈ, ਫਿਰ ਤਾਂ ਰੂਟੀਨ ਬਣ ਜਾਂਦਾ। ਅਸੀਂ ਜਦੋਂ ਟ੍ਰੇਨਿੰਗ 'ਚ ਗਏ ਸੀ, ਪਹਿਲੇ ਦਿਨ ਸਾਨੂੰ ਇਹ ਲੱਗਦਾ ਸੀ ਸਾਲ ਕਿਵੇਂ ਕੱਢਾਂਗੇ। ਇੱਕ ਹਫਤਾ ਹੋ ਗਿਆ, ਯੂਜ਼ ਟੂ ਹੋ ਗਿਆ, ਮਹੀਨਾ ਹੋ ਗਿਆ, ਫਿਰ ਇਹ ਸੋਚਣ ਲੱਗ ਜਾਂਦਾ ਬੰਦਾ, ਮੈਂ ਇੱਕ ਮਹੀਨਾ ਹੋ ਗਿਆ ਯਾਰ, ਗਿਆਰਾਂ ਰਹਿ ਗਏ, ਕੀ ਹੈ। ਮੁਸ਼ਕਲ ਦੇ ਵਿੱਚ ਵੜ ਜਾਓਗੇ ਨਾ, ਆਪਣੇ ਆਪ ਹੱਲ ਹੋ ਜਾਂਦੀ। ਅਸੀਂ ਉਹਦੇ ਵਿੱਚ ਨਾ ਲੋਕਾਂ ਨੇ ਇਹ ਕਿਹਾ ਸੀ, ਸਿਰਫ ਤਿੰਨ ਪਰਸੈਂਟ ਲੋਕਾਂ ਦਾ ਨਾ ਵਾਹ ਪੈਂਦਾ ਸਾਰੀ ਜ਼ਿੰਦਗੀ 'ਚ ਪੁਲਿਸ ਨਾਲ, ਪਰ ਸਤਾਨਵੇਂ ਪਰਸੈਂਟ ਲੋਕ ਕਹਿੰਦੇ ਸੀ ਪੁਲਿਸ ਮਾੜੀ ਹੁੰਦੀ ਹੈ। ਮਾੜੀ ਉਹ ਸਿਰਫ ਨਾ ਦੇਖੋ ਦਿਖਾਈ, ਚੰਗੇ ਕੰਮ ਜਿਹੜੇ ਪੁਲਿਸ ਕਰਦੀ ਹੈ ਉਹਦੇ ਬਾਰੇ ਕੋਈ ਚਰਚਾ ਨਹੀਂ ਕਰਦਾ ਵੀ ਪੁਲਿਸ ਨੇ ਚੰਗਾ ਵੀ ਕੀਤਾ। ਪਰ ਪੁਲਿਸ ਕੀ ਹੈ ਵੀ ਵਰਦੀ ਪਾਈ ਹੁੰਦੀ ਹੈ ਤੇ ਟਾਰਗੇਟ ਤੇ ਹੁੰਦੀ ਹੈ। ਸੋ ਬਹੁਤ ਪੁਲਿਸ ਚੰਗਾ ਕੰਮ ਵੀ ਕਰਦੀ ਹੈ ਤੇ ਪਰ ਉਹ ਸਾਡੇ ਨਾ ਸਮਾਜ 'ਚ ਸਾਹਮਣੇ ਨਹੀਂ ਆਉਂਦੇ।